ਉਹ ਵਾਵਾ ਗੋਲਾ ਜਿਹਾ ਬਣ ਗਿਆ ਬੰਦੇ ਤੋਂ ਰਿਹਾ ਨਹੀਂ। ਲੋਕੀ ਐਵੇਂ 10 ਮਿੰਟ ਖੜੇ ਆ।
ਤੁਸੀਂ ਦੇਖ ਰਹੇ ਹੋ ਨੈਸ਼ਨਲ ਪਾਰਕ Newzaland ਦਾ, ਜਿੱਥੇ ਸੈਲਾਨੀ ਬਰਫ਼ ਦੇ ਵਿੱਚ ਆਨੰਦ ਮਾਣਦੇ ਨੇ ਤੇ ਸਕੇਟਿੰਗ ਕਰਦੇ ਆ। ਤੇ ਤੁਸੀਂ ਸਾਹਮਣੇ ਤੁਹਾਡੇ ਨਜ਼ਰ ਆ ਰਹੀ ਹੈ ਸਾਈਡ ਸਕੇਟਿੰਗ ਦਾ ਸਮਾਨ ਪਿਆ ਜਿਹੜਾ, ਤੇ ਇਹ ਲੈ ਕੇ ਇਹ ਬੰਦੇ ਜਿਹੜੇ ਪੱਕੇ ਨੇ, ਜਿਹੜੇ ਇਹਨਾਂ ਦੇ ਲਾਇਸੈਂਸ ਬਣੇ ਹੋਏ ਨੇ ਤੇ ਸਕੇਟਿੰਗ ਕਰਦੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿੱਛੇ। ਪਹਿਲਾਂ ਉਹਦੇ ਨਾਲ ਟਿੰਬਲ ਟ੍ਰੇਨ ਦੇ ਨਾਲ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ, ਉਹ ਥੱਲਿਓਂ ਲੈ ਕੇ ਆਉਂਦੇ ਆ, ਟੋਚਨ ਪਾ ਕੇ ਜਾਂਦੇ ਆ ਉੱਤੇ ਉੱਤੇ ਜਾ ਕੇ ਫਿਰ ਉਹ ਦੁਬਾਰਾ ਸਕੇਟਿੰਗ ਕਰਕੇ ਆਉਂਦੇ ਆ। ਇਹ Newzaland ਦੇ ਪਹਾੜੀਆਂ ਜਿੱਥੇ ਬਰਫ਼ ਹੈਗੀ ਆ, ਨੈਸ਼ਨਲ ਪਾਰਕ ਮਸ਼ਹੂਰ ਆ, ਇੱਥੇ ਸੈਲਾਨੀ ਵੱਡੀ ਗਿਣਤੀ ਵਿੱਚ ਪੁੱਜਦੇ ਆ, ਦੇਖ ਸਕਦੇ ਹੋ। ਇਹ ਉੱਤੋਂ ਸੈਲਾਨੀ ਜਿਹੜੇ ਸਕੇਟਿੰਗ ਕਰਨ ਸ਼ੌਕੀਨ ਨੇ ਉੱਤੇ ਪੁੱਜਦੇ ਨੇ ਪਹਾੜੀ ਉੱਤੇ ਪਹਿਲਾਂ ਟਿੰਬਲ ਟ੍ਰੇਨ ਦੇ ਜ਼ਰੀਏ, ਤੇ ਫਿਰ ਉਸ ਤੋਂ ਬਾਅਦ ਥੱਲੇ ਆ ਕੇ ਸਕੇਟਿੰਗ ਕਰਦੇ ਆ। ਦੇਖ ਸਕਦੇ ਹੋ ਸਕੇਟਿੰਗ ਇਸ ਤਰ੍ਹਾਂ ਉਹ ਜਾ ਰਹੇ ਆ ਤੇ ਬੱਚੇ ਖੇਡ ਰਹੇ ਨੇ, ਦੇਖ ਸਕਦੇ ਹੋ। ਬਰਫ਼ ਬਣਾ ਕੇ ਬਰਫ਼ ਨਾਲ ਇਹ ਬੱਚੇ ਖੇਡਦੇ ਨੇ।
ਮੇਰੇ ਵੀ ਬੱਚੇ।
ਹੁਣ ਦੂਜੇ ਪਾਸਿਓਂ ਇਸਦਾ ਵਿਊ ਤੇ ਝਾਤ ਮਰਾਉਂਦੇ ਆ। ਤੋਂ ਹਾਈਐਸਟ ਜਗ੍ਹਾ ਤੋਂ ਜਿਹੜੇ ਥੱਲੇ ਲੋਕ ਜਾਂਦੇ ਆ, ਉਹ ਟਿੰਬਲ ਟ੍ਰੇਨ ਜਿਹੜੀ ਹੈਗੀ ਆ ਉਹਦੀ ਆਨੰਦ ਲੈ ਕੇ ਉੱਪਰ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਟ੍ਰੇਨ ਟਿੰਬਲ ਦੇ ਜ਼ਰੀਏ ਉੱਤੇ ਆਉਂਦੇ ਯਾਤਰੀ ਤੇ ਸੈਲਾਨੀ। ਉਸ ਤੋਂ ਬਾਅਦ ਜਾ ਕੇ ਫਿਰ ਇਹ ਮੌਜ ਕਰਦੇ ਆ, ਥੱਲੇ ਇੰਜੋਏ ਕਰਦੇ ਆ।
ਤੁਸੀਂ ਦੇਖ ਸਕਦੇ ਹੋ ਲੋਕ ਖਾਣਾ ਪੀਣਾ ਵੀ ਇੰਜੋਏ ਕਰਦੇ ਉੱਤੇ। ਇਹ ਕੰਟੀਨ ਬੈਕ ਬਾਰ।
I think that was the longest I had seen one.
ਦੇਖ ਸਕਦੇ ਹੋ ਟਿੰਬਰ ਦੇ ਜ਼ਰੀਏ ਪਹਿਲਾਂ ਉੱਤੇ ਪਹੁੰਚਦੇ ਨੇ, ਉਸ ਤੋਂ ਬਾਅਦ ਫੇਰ ਦੁਬਾਰਾ ਉਹ ਥੱਲੇ ਆਉਂਦੇ ਆ।
വേണ്ട, അവിടെ മഞ്ഞിച്ചിരി കുറവാ.
ਇੱਥੇ ਸਾਰੇ ਦੁਨੀਆ ਤੋਂ ਸੈਲਾਨੀ ਜਿਹੜੇ ਨੇ ਇਹ Newzaland ਦੇ ਨੈਸ਼ਨਲ ਪਾਰਕ ਪਹੁੰਚਦੇ ਨੇ ਤੇ ਸਕੇਟਿੰਗ ਦਾ ਮਜ਼ਾ ਉਹ ਲੈਂਦੇ ਥੱਲੇ ਨਜ਼ਰ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਸੌਰੀ। ਸੌਰੀ ਸੌਰੀ, ਦੇਖ ਸਕਦੇ ਹੋ ਥੱਲੇ ਘਾਟੀ ਨਜ਼ਰ ਆ ਰਹੀ ਹੈ ਤੇ ਟਿੰਬਲ ਟ੍ਰੇਨ ਦੇ ਜ਼ਰੀਏ ਜਿਹੜੇ ਉਹ ਥੱਲੇ ਤੋਂ ਪਾਰਕਿੰਗ ਤੋਂ ਲੈ ਕੇ ਉੱਪਰ ਤੱਕ ਲੋਕ ਆ ਰਹੇ ਨੇ ਤੇ ਟਿੰਬਲ ਟ੍ਰੇਨ ਦੇ ਜ਼ਰੀਏ ਉਸ ਤੋਂ ਬਾਅਦ ਸਕੇਟਿੰਗ ਦੇ ਸ਼ੌਕੀਨ ਨੇ ਜਿਹੜੇ ਉਹ ਥੱਲੇ ਸਕੇਟਿੰਗ ਕਰ ਰਹੇ ਨੇ। ਆਸਟ੍ਰੇਲੀਆ ਦੇ ਵਿੱਚ ਜੋ ਵੀ, Newzaland ਦੇ ਵਿੱਚ ਜੋ ਵੀ ਵਿਅਕਤੀ ਇੱਥੇ ਆਉਂਦਾ, ਯਾਤਰੀ ਸੈਲਾਨੀ, ਉਹ ਜ਼ਰੂਰ ਇੱਥੇ ਨੈਸ਼ਨਲ ਪਾਰਕ ਦਾ ਇੰਜੋਏ ਕਰਨ ਲਈ ਪੁੱਜਦਾ। ਇਹ ਇੱਥੇ ਪ੍ਰਮੁੱਖ ਗਿਣਿਆ ਜਾਂਦਾ ਨੈਸ਼ਨਲ ਪਾਰਕ ਜਿਹੜਾ ਇੱਥੇ ਦਾ। ਦੇਖ ਸਕਦੇ ਹੋ ਲੋਕ ਖਾਣੇ ਦਾ ਵੀ ਨਾਲ ਦੀ ਇੰਜੋਏ ਕਰ ਰਹੇ ਨੇ।
ഇവിടെ നിന്നോ, ഇവിടെ.